ਜਿਹੜੀ ਤੁਸੀਂ ਬੰਨ ਤੇ ਗੱਲ ਕਰਦੇ ਹੋ ਰਾਸ਼ਨ ਲੈਣ ਦੀ, ਕੌਣ ਨਹੀਂ ਲੈਣ ਦੇ ਰਿਹਾ ਤੁਹਾਨੂੰ ਰਾਸ਼ਨ?
ਕੱਲ ਨਾ ਕੋਈ ਮੰਤਰੀ ਆਇਆ ਸੀ, ਮਾਤਾ ਰੋਂਦੀ ਸੀ ਗਾਂ ਦਾ ਕਰਕੇ, ਤੇ ਕਹਿੰਦੇ ਸੀ ਇਹਨਾਂ ਦੇ ਪਸ਼ੂ ਕਦੇ ਮਰ ਗਏ, ਇਹਨਾਂ ਤੇ ਪੈਸਿਆਂ ਮਰ ਕੇ ਰੋਣਾ ਪਾ ਲਿਆ ਪੈਸਿਆਂ ਦਾ ਕਰਕੇ।
ਹੂੰ ਕੌਣ ਇਹ ਗੱਲਾਂ ਪਿੰਡ ਵਾਲੇ ਕਰਦੇ ਆ?
ਇਹ ਜਿਹੜੇ ਨਾ ਇਹਨਾਂ ਨੇ
ਹਾਂਜੀ, ਪਿੰਡ ਵਾਲੇ ਕਰਦੇ ਆ।
ਹੂੰ
ਸਾਨੂੰ ਵੀਰ ਜੀ ਮੈਨੂੰ ਕੁੱਟਿਆ ਵਾ।
ਸਾਨੂੰ ਉਧਰੋਂ ਕੋਈ ਜ਼ਿਮੀਂਦਾਰ ਆ, ਉਹਨੇ ਗੱਲ ਕੀਤੀ ਹੋਈ ਆ। ਅਸੀਂ ਮਾਤਾ ਨੂੰ ਕਿਹਾ ਦੱਸ ਸਾਨੂੰ, ਮਾਤਾ ਦੱਸਦੀ ਨਹੀਂ ਆ। ਅਸੀਂ ਕਿਹਾ ਅਸੀਂ ਉਹਦੇ ਘਰੇ ਜਾਈਏ, ਸਾਨੂੰ ਦੱਸ, ਇਹ ਦੱਸਦੀ ਨਹੀਂ ਹਾਂ ਕਿੰਨੇ ਕਿਹਾ ਇਹ ਗੱਲ।
ਹੂੰ ਕਿਹਨੇ ਤੁਹਾਨੂੰ ਕਿਹਨੇ ਕੁੱਟਿਆ?
ਮੈਨੂੰ ਉਹਨਾਂ ਨੇ ਜਦੋਂ ਮੈਂ ਲੈਣ ਗਈ ਆ ਨਾ ਸਮਾਨ, ਤੇ ਮੈਂ ਬੀਬੀ ਸੀ ਆਈ ਉੱਥੇ, ਤੇ ਮੈਂ ਬੀਬੀ ਨੂੰ ਕਿਹਾ, ਮੈਂ ਬੀਬੀ ਸਾਡੀ ਉਹ ਫਸਲ ਰੁੜ ਗਈ, ਮੇਰਾ ਬੰਦਾ ਸਿਰ ਤੇ ਨਹੀਂ ਆ, ਤੇ ਘਰ ਪ- ਵੀ ਮਾਵਾਂ ਧੀਆਂ ਹੀ ਰਹਿੰਦੀਆਂ।
ਹੂੰ
ਮੇਰੀ ਬਾਂਹ ਖਿੱਚ ਕੇ ਦੋਵਾਂ ਭਰਾਵਾਂ ਨੇ ਤੇ ਮੈਨੂੰ ਦਰਿਆ ਸੁੱਟਣ ਪਏ ਆ। ਤੇ ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਨਾ ਸੁੱਟੋ ਵੀ।
ਹੂੰ
ਮੁੜ ਕੇ ਉਹਨੇ ਚਿਰ ਨੂੰ ਇੱਕ ਬੁੜੀ ਸੀ ਤੇ ਉਹ ਆਂਦੀ ਤੋੜ ਉਹਦੀਆਂ ਲੱਤਾਂ ਤੇ ਭਜਾਓ ਇੱਥੋਂ। ਫਿਰ ਉਹਨੇ ਮੇਰੇ ਇੱਥੇ ਮਾਰੀ ਆ ਤੇ ਫਿਰ ਮੈਂ ਵੀ ਫੜ ਲਿਆ ਗਾੜੀਆਂ। ਫਿਰ ਮੈਂ ਮੁੜ ਕੇ ਆ ਆਂਦੀ ਮੈਂ ਦਵਾਈ ਪੀ ਕੇ ਮਰ ਜਾਣਾ ਜੇ ਮੇਰੀ ਮੰਮੀ ਨੂੰ ਕੁਝ ਹੋ ਗਿਆ।
ਕਿਉਂਕਿ ਅਸੀਂ ਵੀ ਦਿਹਾੜੀ ਦੱਪਾ ਹੀ ਕਰਦੇ ਹਾਂ, ਅਸੀਂ ਵੀ ਦਿਹਾੜੀ ਦੱਪਾ ਕਰਕੇ ਆਪਦਾ ਗੁਜ਼ਾਰਾ ਕਰਨ ਦੇ।
ਤੇ ਅਸੀਂ ਇੱਥੇ ਜਾ ਕੇ ਮੈਂ ਛਾਲ ਮਾਰਤੀ ਤੇ ਪਾਣੀ ਸੀ ਡੂੰਘਾ, ਮੂੰਹ ਮਾਂ ਚ ਪਾਣੀ ਪੈ ਗਿਆ। ਫਿਰ ਇਹਨੂੰ ਇਹਨੂੰ ਪਹਿਲਾਂ ਫੜਿਆ ਤੇ ਫਿਰ ਮੈਨੂੰ ਬਚਾਇਆ। ਤੇ ਜਦੋਂ ਅਸੀਂ ਉਹਨਾਂ ਦੇ ਘਰੇ ਜਾਂਦੇ ਆ, ਵਾਕਈ ਸਾਨੂੰ ਇਹ ਕੁੜੀ ਦੇ ਘਰੇ ਲਾਮਾ ਆ ਲੈ ਕੇ ਗਈ ਆ ਵੀ ਉਹਦੇ ਉੱਥੇ ਨਾ ਆਓ, ਸਾਡੀ ਬੇਇੱਜ਼ਤੀ ਕਰਦੇ। ਮੈਂ ਟਰੈਕਟਰ ਦੇ ਉੱਤੋਂ ਸੁੱਟਿਆ ਉਹਨੇ ਭਾਈਆਂ ਨੇ, ਮੁੰਡੇ ਨੇ ਤੇ ਉਹਦੇ ਪਿਓ ਨੇ।
ਟਰੈਕਟਰ ਤੇ ਤੁਸੀਂ ਰਾਸ਼ਨ ਲੈਣ ਲਈ ਚੜੇ ਸੀ?
ਟਰੈਕਟਰ ਤੇ ਤੇ ਮੈਂ ਵੈਸੇ ਬਹਿ ਗਈ ਜਾ ਕੇ, ਉੱਥੇ ਨਾ ਮਿੱਟੀ ਦੀਆਂ ਟਰਾਲੀਆਂ ਸੀ। ਮੈਨੂੰ ਨਾ ਜਦੋਂ ਇਹਨਾਂ ਨੇ ਕੁੱਟਿਆ ਤਾਂ ਮੈਨੂੰ ਗੁੱਸਾ ਲੱਗਾ, ਮੈਂ ਫੇਰ ਗਈ ਉਹਨਾਂ ਦੇ ਘਰੇ, ਮੈਂ ਜਾ ਕੇ ਬਹਿ ਗਈ, ਮੈਂ ਕੁਛ ਨਹੀਂ ਬੋਲੀ। ਇਹਨਾਂ ਦੋਵਾਂ ਪਿਓ ਪੁੱਤਾਂ ਨੇ ਮੈਂ ਟਰੈਕਟਰ ਤੋਂ ਲਾਹ ਕੇ ਥੱਲੇ ਮਾਰਿਆ ਚੁੱਕ ਕੇ। ਮੈਂ ਕਿਹਾ ਮੇਰੀਆਂ ਹੱਡੀਆਂ ਟੁੱਟੀਆਂ ਵਾ ਤੇ ਨਾ ਸੁੱਟੋ। ਉਹਨਾਂ ਫੇਰ ਵੀ ਆਵੇ ਸਾਹਮਣੇ ਬਹਿ ਗਿਆ।
ਪਿੰਡ ਦੇ ਹੀ ਸੀ ਤੁਹਾਡੇ ਉਹ? ਅੱਛਾ, ਉਹ ਸਾਹਮਣੇ ਘਰ ਵਾਲੇ।
ਮਤਲਬ ਕਿ ਉਹ ਕਹਿੰਦੇ ਕਿ ਆਪਦੀ ਬੈਗ ਤੇ ਗੱਡੀ ਖਿਲਾਰੋ, ਸਾਡੀ ਬੈਗ ਤੇ ਨਹੀਂ ਆਉਣਾ ਚਾਹੀਦਾ ਵੀ।
ਹੂੰ, ਸਾਹਮਣੇ। ਸਾਡੇ ਨਹੀਂ ਇੱਥੇ ਖਲੋਂਦੀਆਂ, ਕੀ ਕਰੀਏ
ਤੇ ਅਸੀਂ ਵੀ ਦਿਹਾੜੀ ਦੱਪਾ ਕਰਦੇ, ਸਾਡਾ ਹੁਣ ਪਿਓ ਨਹੀਂ ਸਿਰ ਤੇ ਹੈਗਾ, ਜੇ ਉਹ ਹੁੰਦਾ ਤੇ ਸਾਨੂੰ ਕਿਸੇ ਚੀਜ਼ ਦੀ ਟੈਨਸ਼ਨ ਹੀ ਨਹੀਂ, ਸਾਨੂੰ ਲੋੜ ਹੀ ਨਹੀਂ ਆ ਮੰਗਣ ਦੀ ਕਿ ਜਿਹੜਾ ਸਾਨੂੰ ਪਿੱਛੇ ਪਿੱਛੇ ਮੰਗਣਾ ਪੈਂਦਾ।
ਅਸੀਂ ਨਾ ਝੋਨਿਆਂ ਚੋਂ ਗੰਦ ਕੱਢਦੇ।
ਤੇ ਛੇਆਂ ਕਿੱਲਿਆਂ ਦੇ ਮਾਲਕ ਆ।
ਛੇ ਕਿੱਲੇ ਜ਼ਮੀਨ ਆ ਤੁਹਾਡੀ?
ਹਾਂਜੀ, ਛੇ ਕਿੱਲੇ ਸਾਡੀ ਸਾਰੀ ਆ ਵੇਖ ਲਓ ਭਾਵੇਂ ਨਾ ਜੇ ਮੋਟਰ ਦਿਸਣ ਡਈ ਜੇ, ਟਰਾਂਸਫਾਰਮ ਵੀ ਪਤਾ ਨਹੀਂ ਕਿੱਥੇ ਕਿੱਥੇ ਨਹੀਂ ਆ, ਉਹ ਸਾਹਮਣੇ ਸਪੈਦੇ ਤੇ ਆ ਸਾਡੇ ਗਿਆਰਾਂ ਮਰਲੇ ਵੱਖਰੇ ਆ।
ਆਹੋ, ਉਹ ਸਾਹਮਣੇ ਆਵੇ, ਨਹੀਂ ਕੁਛ ਬਚਿਆ, ਟਰਾਂਸਫਾਰਮ ਹੀ ਡੁੱਬ ਗਿਆ,
ਹੂੰ ਦੇਖੋ ਦੇਖੋ ਜਿਹੜਾ ਦਾਨ ਕਰਨ ਵਾਲੇ ਆ ਰਹੇ ਆ, ਉਹ ਦੂਰੋਂ ਦੂਰੋਂ ਆ ਰਹੇ ਆ, ਉਹ ਕਿਸੇ 'ਚ ਫਰਕ ਨਹੀਂ ਕਰ ਰਹੇ।
ਕੋਈ ਵੀ ਨਹੀਂ ਚੀਜ਼ ਬਚੀ।
ਉਹ ਕੋਈ ਇਹ ਨਹੀਂ ਦੇਖ ਰਿਹਾ ਵੀ ਕਿਸੇ ਗਰੀਬ ਦਾ ਡੁੱਬਿਆ ਜਾਂ ਅਮੀਰ ਦਾ ਡੁੱਬਿਆ, ਉਹ ਸਭ ਲਈ ਬਰਾਬਰ ਦਾਨ ਲੈ ਕੇ ਆ ਰਹੇ ਆ। ਪਰ ਜਿਨ੍ਹਾਂ ਲੋਕਾਂ ਦਾ ਡੁੱਬਿਆ, ਜੇਕਰ ਉਹ ਜਿਹੜੀਆਂ ਗੱਲਾਂ ਇਹ ਦੱਸ ਰਹੇ ਨੇ, ਜੇਕਰ ਇਦਾਂ ਦੀਆਂ ਗੱਲਾਂ ਹੋ ਰਹੀਆਂ ਨੇ ਤਾਂ ਬਹੁਤ ਮਾੜੀਆਂ ਗੱਲਾਂ ਨੇ, ਸ਼ਰਮਨਾਕ ਗੱਲ ਹੈਗੀ, ਕਿਉਂਕਿ ਮਦਦ ਦੀ ਹਰ ਬੰਦੇ ਨੂੰ ਜ਼ਰੂਰਤ ਆ।
ਹੁਣ ਤੁਸੀਂ
ਹਾਂਜੀ।
ਤੁਸੀਂ ਹੁਣ ਵੇਖਿਆ ਨਹੀਂ ਅਸੀਂ ਕਿਸ ਤਰ੍ਹਾਂ ਅੰਦਰ ਰੋਟੀ ਲਾਈ ਆ, ਧੂੰਆਂ ਫੂਕਾਂ ਮਾਰ ਮਾਰ ਕੇ।
ਰੋਟੀ ਮਸਾਂ ਹੀ ਪਕਾਈ ਫੂਕਾਂ ਬਾਹਰ, ਨਾ ਗੈਸ ਨਾ ਸਿਲੰਡਰ ਆ।
ਨਾ ਸਾਡੇ ਕੋਲੇ ਸਿਲੰਡਰ ਚੁੱਲ੍ਹਾ ਵਾ, ਉਹ ਵੀ ਖਰਾਬ ਹੋਇਆ ਪਿਆ, ਸਿਲੰਡਰ ਵੀ ਨਹੀਂ ਸਾਡੇ ਕੋਲ ਹੈਗਾ।
ਹੂੰ
ਆਈ ਦੀ ਮਾਂ ਘਰ ਦੀ ਨੇ ਦਿੱਤੀਆਂ ਰੋਟੀਆਂ ਪੰਜ
ਕਿਹੜਾ ਪਿੰਡ ਆ ਤੁਹਾਡਾ? ਇਹ ਪਿੰਡ ਕਿਹੜਾ ਹੈਗਾ?
ਇਹ ਪਿੰਡ ਘੜੋਮ ਵਾ।
ਘੜੁੰਮ ਪਿੰਡ ਆ।
ਹਾਂਜੀ
ਘੜੁੰਮ ਪਿੰਡ, ਜਾਣੀ ਕਿ ਰਾਸ਼ਨ ਲੈਣ ਪਿੱਛੇ ਹੀ ਲੜਾਈ ਹੋ ਜਾ ਹੋਈ ਜਾ।
ਹਾਂਜੀ, ਹੋ ਜਾਂਦੀ, ਕਿਉਂਕਿ ਉਹ ਇੱਥੇ ਨਹੀਂ ਰੋਕਦੇ, ਉੱਥੇ ਰੋਕ ਲੈਂਦੇ, ਫਿਰ ਇਹ ਜਦੋਂ ਪਿੱਛੇ ਜਾਂਦੇ ਫਿਰ ਰੌਲਾ ਪੈ ਜਾਂਦਾ।
ਰਾਸ਼ਨ ਪਿੱਛੇ ਹੀ ਆਂਦੇ। ਉੱਥੇ ਪਤਾ ਕਿਉਂ ਰੋਕਦੇ? ਉਹਨਾਂ ਦਾ ਵੇਖੋ ਘਰ ਸਾਰਾ ਡੁੱਬਾ ਹੋਇਆ ਵਾ ਤੇ ਇੱਥੇ ਉਹ ਸਾਡਾ, ਹਾਂਜੀ, ਉਹ ਆਹੋ ਆ ਸਾਡਾ ਘਰ ਹੈ ਜਿਹੜਾ ਉੱਚੇ ਥਾਂ, ਉਹ ਉੱਚੇ ਥਾਂ ਦਾ ਕਰਕੇ ਸਾਡੇ ਤੇ ਰੋਕਦਾ ਨਹੀਂ ਕੋਈ ਵੀ।
ਆਹ ਵਾਲਾ ਘਰ ਆ ਜਿਹੜਾ ਆਹ ਸਾਹਮਣੇ ਨਹੀਂ ਹੈਗਾ? ਅੱਛਾ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ? ਤੁਸੀਂ ਇਕੱਲੀਆਂ ਔਰਤਾਂ ਹੀ ਮਾਮਾ ਧੀਆਂ ਹੀ ਹੋ?
ਅਸੀਂ ਦੋਵੇਂ ਮਾਵਾਂ ਧੀਆਂ ਹੀ ਆ ਅਸੀਂ, ਤੇ ਬੱਚੇ ਸਾਡੇ ਜਿਹੜੇ ਨੇ ਤਿੰਨ ਸਾਲ ਹੋ ਗਏ, ਮੇਰੇ ਦੋ ਮੁੰਡੇ ਆ ਤੇ ਨੌਵਾਂ ਪੋਤੇ ਆ, ਉਹ ਆਪਣੇ ਸਹੁਰੇ ਘਰੇ ਕਿਰਾਇਆਂ ਤੇ ਰਹਿੰਦੇ ਆ।
ਇਹ
ਅਸੀਂ ਦੋਵੇਂ ਮਾਵਾਂ ਧੀਆਂ, ਅਸੀਂ ਦਿਹਾੜੀਆਂ, ਅਸੀਂ ਝੋਨੇ ਚੋਂ ਗੰਦ ਕੱਢਦੀਆਂ ਸਾਰੇ ਪਿੰਡ ਨੂੰ।
ਬੇਟਾ, ਮਾਮਾ ਧੀਆਂ ਰਹਿੰਦੀਆਂ ਤੁਸੀਂ? ਘਰ ਕਿੱਥੇ ਸੀ ਤੁਹਾਡਾ? ਆਹ ਘਰ ਦੇ ਪਿੱਛੇਲੇ ਪਾਸੇ?
ਨਹੀਂ, ਸਾਡਾ ਉਹ ਬੰਬੇ ਘਰ ਆਵੇ ਸਾਡਾ, ਤੇ ਤਿੰਨ ਵਾਰ ਅਕਾਲ ਚੈਨਲ ਨੇ ਬਣਾਤਾ ਵਾ।
ਅੱਛਾ, ਆਹੀ ਘਰ ਆ ਤੁਹਾਡਾ।
ਤੇ ਉਹ ਸਾਡੀ ਪੈਲੀ ਛੇ ਕਿੱਲੇ, ਉੱਥੇ ਟਰਾਂਸਫਾਰਮ ਡੁੱਬ ਗਿਆ ਤੇ ਨਾ ਵੇਖ ਲਓ ਮੋਟਰ ਦਿਖਣ ਦਈ ਜੇ, ਕੁਛ ਵੀ ਨਹੀਂ ਦੀਦਾ।